ਉਹ ਆ ਵੀ ਨਿੰਮੇ।
ਬਸ ਠੀਕ ਆ ਬਾਈ, ਸਤਿ ਸ੍ਰੀ ਅਕਾਲ ਜੀ। ਅੰਬੀ ਖਾ ਕੇ ਆਇਆ, ਉਹ ਕਹਿੰਦੇ ਤੋੜ ਲੈ।
ਜੇ ਦਰਬਾਰ ਸਾਹਿਬ ਆਉਂਦੇ ਹੁੰਦੇ ਨਾ, ਪੰਜ ਰੁਪਏ ਦੀ, ਦਸ ਰੁਪਏ ਦੀ, ਜੋ ਵੀ ਤਿਲ ਭੁੰਟਾ ਆਪਣੇ ਕੋਲ ਹੈਗੀ ਹੈ, ਉਹਦੀ ਦੇਗ ਜ਼ਰੂਰ ਕਰਾਇਆ ਕਰੋ। ਉਹ ਕਿਉਂਕਿ ਜਦੋਂ ਅਰਦਾਸ ਹੁੰਦੀ ਹੈ, ਜਿਨ੍ਹਾਂ ਪ੍ਰੇਮੀਆਂ ਵੱਲੋਂ ਦੇਗਾਂ ਕਰਾਈਆਂ ਗਈਆਂ, ਸੋ ਖਜ਼ਾਨੇ ਭਰਪੂਰ ਰੱਖਣਾ। ਅੱਧਾ ਤੂੰ ਅਮਰੂਦ ਬਚਾਉਂਦਾ, ਉਹਨਾਂ ਨੂੰ ਕਹ ਅਮਰੂਦ ਨਾ ਤੋੜੋ।
ਅਮਰੂਦ ਤਾਂ ਬਚਾਇਆ ਤਾ ਜੀ।
ਫਿਰ ਉੱਪਰ ਅਮਰੂਦ ਪਹਿਲਾਂ ਤੁਸੀਂ ਆਲਣਾ ਚੱਕਦਾ ਉੱਪਰ ਤੇ ਆਲਣਾ ਕਾਹਨੂੰ ਚੱਕਣਾ ਤਾਂ ਉਹਨੂੰ ਕਹੋ ਕੱਲੀ ਕੱਲੀ ਇੱਟ ਕਰਕੇ ਤੋੜ ਲਓ। ਵੀ ਚਾਂ ਚੱਕ ਹੋਇਆ ਇੱਕ ਹੁੰਦਾ ਜਾਣ ਕੇ। ਯਾਰ ਤੁਸੀਂ ਯਾਰ ਕੱਲ ਪਤਾ ਨਹੀਂ ਤੇ ਵੀ ਉਹਦੇ ਆਲਣੇ ਬੱਚਾ ਅਮਰੂਦ ਦੇ ਵਿੱਚ ਬੱਚੇ ਦਿੱਤੇ ਹੋਏ ਆ, ਤੁਸੀਂ ਜਾਣ ਕੇ ਸਿੱਟ ਤਾ ਉੱਪਰ ਯਾਰ ਬਨੇਰਾ। ਮੈਂ ਤਾਂ ਰਾਤ ਵੀਡੀਓ ਦੇਖੀ ਯਾਰ। ਬਾਈ ਨਵੀਂ ਗੱਡੀ ਮੁੰਡੇ ਦੀ, ਹਾਂ ਬਈ ਵਾਹ। ਅੱਜ ਫਿਰ ਇਹੀ ਜਾਊ ਹੈ। ਪਿੱਛੇ ਕੰਮ ਰੁਕਿਆ ਪਿਆ ਤੇ ਮੈਂ ਮਾਫੀ ਮੰਗਦਾ ਜੋ ਘੁੱਗੀ ਦੇ ਆਲਣੇ ਵਾਲੇ, ਤੇ ਮੈਂ ਚੱਲਿਆ ਥੋੜੀ ਭੁੱਲ ਬਖਸ਼ਾ ਲਈ ਨਾਲੇ ਤੇ ਮੱਸਿਆ। ਤੇ ਪੂਰਾ ਬਲੌਗ ਦੇਖੋ, ਅੱਜ ਬਹੁਤ ਮਿਕਸ ਜਿਹਾ ਬਲੌਗ ਬਣਿਆ। ਤੇ ਜਿਹੜੇ ਇਹ ਬੰਦੇ ਆ ਕੰਮ ਕਰਨ, ਇਹਨਾਂ ਨੂੰ ਵੀ ਮੈਂ ਗਾਲਾਂ ਗੂਲਾਂ ਕੱਢੀਆਂ ਯਾਰ, ਮਹਿਕ ਨੂੰ ਵੀ ਗਾਲਾਂ ਕੱਢੀਆਂ। ਤੇ ਦੂਜਾ ਦੇਖਦਾ ਹੁਣ ਰਸਤੇ ਜਾਂਦੇ ਜਾਂਦੇ ਨਾ, ਅੰਮ੍ਰਿਤਸਰ ਜਾਣਾ, ਰਸਤੇ ਜਾਂਦੇ ਜਾਂਦੇ ਜੇ ਕਿਤੇ ਮੈਨੂੰ ਆਲਣੇ ਮਿਲੇ, ਦਸ ਆਲਣੇ ਲੈਣੇ ਆਪਾਂ ਨੇ, ਤਾਂ ਜੋ ਇੱਕ ਸੱਚੀ ਸ਼ਰਧਾਂਜਲੀ ਦੇ ਸਕੀਏ ਆਪਾਂ। ਮੈਂ ਹੈ ਉਹ ਨਹੀਂ ਤਾਂ ਇੱਥੇ ਯਾਰ। ਚਲੋ ਵੀਡੀਓ ਤੁਸੀਂ ਦੇਖਦੇ ਰਹੋ, ਇਸ ਵੀਡੀਓ 'ਚ ਬਹੁਤ ਗੱਲਾਂ ਮੈਂ ਕਲੀਅਰ ਕਰੀਆਂ ਤੇ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਉਹ ਆ ਵੀ ਨਿੰਮੇ,
ਬਸ ਠੀਕ ਆ ਬਾਈ, ਸਤਿ ਸ੍ਰੀ ਅਕਾਲ ਜੀ। ਅੰਬੀ ਖਾ ਕੇ ਆਇਆ, ਉਹ ਕਹਿੰਦੇ ਤੋੜ ਲੈ ਲੱਗੀਆਂ ਹੋਈ ਤੀਆਂ।
ਕਿਆ ਪ੍ਰੋਗਰਾਮ ਫਿਰ ਅੱਜ?
ਮੈਂ ਤਾਂ ਜਾ ਨਹੀਂ ਹੋਣਾ, ਮੈਂ ਜਾੜ ਜੀ ਦਿਖਾ ਕੇ ਆਉਣੀ ਆ।
ਜਾਣਾ ਨਹੀਂ? ਉਹ ਸਤਰਪਾਲ ਆ ਰਿਹਾ ਮੋਟਰ ਪਰ,
ਅੱਛਾ ਅੱਜ ਮੈਂ ਫਿਰ ਕੱਖਾਂ ਨੂੰ ਜਾਣਾ ਮੈਂ।
ਹੁਣ ਆ ਰਿਹਾ। ਚਲ ਮੈਂ ਚੱਲਦਾ ਫਿਰ, ਚਲ ਮੈਂ ਚੱਲਦਾ ਫਿਰ।
ਹੈਂ
ਅੱਜ ਰੈਸਟ ਪਰ ਅੱਜ, ਰੈਸਟ ਪਰ ਹੈ।
ਮੈਂ ਕੱਖ ਹੈਂ ਨਾ ਨਾ, ਨਹੀਂ ਮੇਰੀ ਗੱਲ ਬਾਈ, ਜਾੜ ਤਾਂ ਦੁਖਦੀ, ਮੈਂ ਪਟਾਉਣੀ ਆ, ਮੈਂ ਪਟਾ ਨਹੀਂ ਮੈਂ ਪਟਾਉਣੀ ਆ ਹੁਣ।
ਉਹ ਤੇਰੀ ਜਾੜ ਦੇਖਦੀ, ਉਹ ਤੂੰ ਅੰਬੀਆਂ ਖਾਂਦਾ ਫਿਰ ਅੰਬੀਆਂ। ਓ ਯਾਰ ਲੈ ਲੈ ਯਾਰ, ਇਹ ਉਹ ਗੱਲ ਹੋ ਗਈ।
ਉਹ ਨਹੀਂ, ਅੰਬੀ ਤਾਂ ਇਹ ਜਾੜ ਨਾ ਖਾ ਹੁੰਦੀ ਆ ਨਾ।
ਨਾ ਨਾ ਉਹੀ ਗੱਲ ਹੋ ਗਈ, ਨੱਚਣਾ ਆਪ ਨੂੰ ਨਹੀਂ ਆਉਂਦਾ ਹੈਗਾ, ਧਰਤੀ 'ਚ ਕਸੂਰ ਕੱਢੀ ਜਾਂਦਾ ਹੈਂ।
ਮੇਰਾ ਬਾਈ ਸਾਰਾ ਸਿਰ ਸਾਰੇ ਪਤਾ ਕਿਆ, ਸਾਰਾ ਸਿਰ ਦੁਖਦਾ ਮੇਰਾ,
ਉਹ ਤੇਰਾ ਸਿਟੀ ਸਕੈਨ ਕਰਾ ਕੇ ਲਿਆਉਂਦਾ।
ਇਹਦੇ ਕਰਕੇ ਉਹ ਕਰਦਾ, ਇਹ ਜਾੜ ਕਰਕੇ ਹੀ ਆ।
ਚਲੋ ਮੋ ਆ ਰਹੇ ਫਿਰ, ਹੈਂ, ਚੰਗਾ ਫਿਰ
ਉਰੇ ਨੂੰ ਆ ਜਾਣਾ, ਉਰੇ ਨੂੰ ਨਹੀਂ ਆਉਣਾ ਉਹਨਾਂ ਲਿਆਈ ਉਰੇ ਨੂੰ।
ਉਹ ਦੇਖਦਾ ਲਿਆਉਂਗਾ ਮੈਂ ਪਹਿਲਾਂ ਰੋਟੀ। ਉਹ ਆਏ ਬੰਦੇ ਮਿਲਣ ਬੰਬੇ ਤੋਂ, ਕੱਲ ਬਾਲੀਆ ਸਾਹਿਬ ਆਏ ਤੇ ਅੱਜ ਸਤਰਪਾਲ ਜੀ ਆਏ ਨੇ ਬੰਬੇ ਤੋਂ। ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ।
ਹੋਰ
ਹੋਰ ਕੰਮ ਬੰਬੇ ਵਾਲੇ ਕਿੱਦਾਂ, ਠੀਕ ਠਾਕ? ਹਾਂ ਜਾਨ ਮੇਰੀ
ਹੂੰ
ਜਾਨ ਕਿੱਦਾਂ ਉਤਰਿਆ ਥੱਲੇ ਹੁਣ?
ਚਾਣ ਵਧੀਆ ਇੱਕਦਮ। ਦੇਖ ਕੀ ਗਿਆ ਨਾ।
ਮੈਂ ਕਿਹਾ ਜੀ ਬੰਬੇ ਵਾਲੀ ਦੀ ਸੇਵਾ 'ਚ ਕੋਈ ਕਮੀ ਨਹੀਂ ਰਹਿਣੀ ਚਾਹੀਦੀ।
ਮੈਂ ਜੀ ਕੋਈ ਕਮੀ ਨਹੀਂ।
ਮੈਂ ਘਰ ਤਾਂ ਗਰਮ ਗਰਮ, ਘਰ ਤਾਂ ਗਰਮ ਗਰਮ ਮਿਲਣੇ ਨਹੀਂ ਹੈਗੇ, ਮੈਂ ਬਾਹਰੇ ਢਾਬੇ ਪਰ ਲਿਆਇਆ ਫਿਰ। ਮੈਂ ਕਿਹਾ
ਆਲੂ ਦੇ ਪਰੌਂਠੇ ਨਾਲ
ਹਾਂ ਪਰੌਂਠੇ ਖਿਲਾਈਏ। ਮੈਂ ਕਿਹਾ ਇੱਕ ਤਾਂ ਆਇਆ, ਇੱਕ ਤਾਂ ਆਇਆ ਹਲੇ ਸਵੇਰੇ ਸਵੇਰੇ ਆ।
ਸਵੇਰੇ ਸਵੇਰੇ ਇਹ ਉਠਾ ਕੇ ਲੈ ਆਏ ਸਵੇਰੇ ਸਵੇਰੇ ਤਿੰਨ ਵਜੇ ਉਠਾ ਕੇ ਲੈ ਆਏ।
ਹੂੰ ਚੱਲ ਕੋਈ ਨਹੀਂ, ਹਾਂ ਚਲੋ ਖਾਈਏ ਭਾਈ ਪਰੌਂਠੇ। ਬਹੁਤ ਬਹੁਤ ਮੁਬਾਰਕਾਂ ਹੁਣ
ਤੁਹਾਨੂੰ ਵੀ ਹੁਣ ਤੈਨੂੰ ਵੀ ਬਾਈ ਕੋਠੀ ਦੀਆਂ ਮੁਬਾਰਕਾਂ।
ਦੂਰ ਦੂਰ। ਇਹ ਹਲੇ ਪਈ ਨਹੀਂ, ਆਹ ਗੱਡੀ ਲੈਂਦੀ ਭਾਈ ਹਰਪ੍ਰੀਤ ਨੇ।
ਆ ਗੱਡੀ ਖੜੀ ਪਈ ਇਹਦੀ। ਬਹੁਤ ਮੁਬਾਰਕ, ਬਹੁਤ ਬਹੁਤ ਮੁਬਾਰਕ।
ਤੁਹਾਡੀ ਉਹ ਬਾਈ, ਬਾਬਿਆਂ ਦੀ ਗੱਡੀ ਆ।
ਇੱਧਰ ਸਵੇਰੇ ਸਵੇਰੇ ਮੂੰਹ ਮਿੱਠਾ ਹੋ ਗਿਆ,
ਇਹ ਮੇਰੇ ਬਾਈ ਵੀਰ ਨੇ, ਇੰਜੀਨੀਅਰ ਨੇ ਦਵਾਈ ਬਾਈ, ਸਮਝਾ ਕੇ।
ਸਵੇਰੇ ਸਵੇਰੇ ਸਾਡਾ ਮੂੰਹ ਮਿੱਠਾ।
ਨਾ ਨਾ, ਪਰਮਾਤਮਾ ਹੈ ਯਾਰ ਦਬਾਉਣੇ ਵਾਲਾ ਜੀ।
ਹੂੰ ਨਾ ਇਹਨੇ ਮੈਨੂੰ ਗਾਈਡ ਕਰਿਆ ਵੀ ਇਹ
ਹੂੰ ਅੱਛਾ,
ਆਪਾਂ ਤਾਂ ਹੌਸਲਾ ਅਫਜ਼ਾਈ ਦੇ ਸਕਦੇ ਹਾਂ ਕਿ ਹੁਣ
ਲੈਣੀ ਹੈ ਚਾਰ ਸਿਲੰਡਰ,
ਹਾਂ, ਇਹ ਪੰਪ ਜਿਹਨੇ ਕਹਿੰਦੇ ਪੰਪ ਦਿੱਤਾ, ਲੈ ਲੈ,
ਮੌਕਾ ਹੈ।
ਨੌਲੇਜ ਹੈ ਇਹਨੂੰ।
ਜ਼ੋ- ਜ਼ੋਰ ਪਾਉਣ ਨੂੰ ਰੱਖਿਆ ਜਿੱਦਾਂ ਕਹਿੰਦੇ ਨੇ ਜੋ-
ਹਾਂ ਬੈ ਪੰਪ ਤਾਂ
ਇਹ ਕਹਿੰਦਾ ਪੁਰਾਣੀ ਨਵੀਂ ਨੇ ਇਹੋ ਜਿਹਾ ਪੰਪ ਮਾਰਿਆ, ਮੈਨੂੰ
ਹਾਂ,
ਪੁਰਾਣੀ ਲਈ ਤਾਂ ਗਿਆ ਬਈ,
ਖੜਨੇ ਨੀ ਦਿੱਤਾ।
ਉਹ ਕੋਈ ਮੈਂ ਤੇ ਮੇਨਟੇਨੈਂਸ ਨਿਕਲ ਜਾਂਦੀ ਹੈ।
ਕਿਸ਼ਤ ਦੇ ਬਰਾਬਰ ਤਾਂ ਮੇਨਟੇਨੈਂਸ ਨਿਕਲੀ ਜਾਂਦੀ ਹੈ ਯਾਰ।
ਬਾਬਾ ਜੀ, ਬਾਬਾ ਜੀ, ਦਰਸ਼ਨ ਹੋਏ ਤੁਹਾਡੇ, ਕਿਆ ਕਹਿੰਦੇ ਹੁੰਦੇ ਆ, ਧੰਨ ਭਾਗ ਸਾਡੇ।
ਆਓ ਜੀ ਮਹਾਰਾਜ, ਧੰਨ ਭਾਗ ਸਾਡੇ।
ਹੂੰ।
ਆਜੋ ਹੈਪੀ ਦੀ ਗੱਡੀ ਦੇਖੀ ਜੀ, ਆਜੋ ਮੁੰਡੇ ਜੀ, ਲਓ ਜੀ ਗੱਡੀ ਦਿਖਾਈਏ ਆ ਪਿੰਡ ਵੱਲੋਂ ਗੇੜੇ ਗੂੜੇ ਲਾ ਕੇ ਆਈਏ ਬਾਈ।
ਲਓ ਜੀ ਲਓ ਬਾਈ, ਦੇਖੋ ਤੁਹਾਡੀ ਗੱਡੀ ਹੈ ਬਾਈ। ਲਾ ਲਾ।
ਨਵੀਂ ਗੱਡੀ ਮੁੰਡੇ ਦੀ, ਵਾਹ ਜੀ ਵਾਹ। ਅੱਜ ਫਿਰ ਇਹੀ ਜਾਊ ਹੈ,
ਹਾਂ ਹਾਂ, ਸਾਈਕਲ ਮੰਗਾਈ ਤਾਂ
ਸਪੈਸ਼ਲ ਮੰਗਾਈ ਲੈ ਭਾਈ, ਬਹੁਤ ਸੋਹਣੀ ਹੈ ਬਾਈ। ਖੁੱਲੀ ਨਹੀਂ? ਖੁੱਲ ਗਈ।
ਮੈਂ ਡਿੱਗੀ ਚ ਰੱਖਣੀ
ਹੂੰ ਉਹ ਖੁਸ਼ਬੂ ਜੀ ਆ ਰਹੀ, ਜਿੱਦਾਂ ਨਵੀਂ ਦੀ ਨਹੀਂ ਆਉਂਦੀ ਹੁੰਦੀ ਵਿੱਚ ਤੇ, ਉਦਾਂ ਦੀ ਖੁਸ਼ਬੂ ਆ ਰਹੀ ਵਿੱਚ ਤੇ।
ਹੌਲੀ ਚਾਹੀਦੀ ਹੈ।
ਹਲੇ ਨਵੀਂ ਨਵੀਂ ਤਾਂ ਆਊਗੀ ਬਾਮਾ ਥੋੜਾ।
ਭਾਈ ਗੱਡੀ ਚੱਲੀਏ ਹਰਮੰਦਰ ਸਾਹਿਬ ਮੱਥਾ ਟੇਕਣ ਚੱਲੇ ਆ। ਮੈਂ ਆਉਂਗਾ ਸ਼ਾਮ ਜਿਹੇ ਨੂੰ, ਇੱਕ ਦੋ ਕੰਮ ਨਿਬੇੜ ਲਾਂ ਪਹਿਲਾਂ। ਮੈਂ ਆਇਆ ਪਿੱਛੇ, ਤੁਮ ਆਗੇ ਆਗੇ, ਮੈਂ ਪਿੱਛੇ ਪਿੱਛੇ।
ਤੇ ਨਾਲੇ ਜਾਣਾ ਕਿਤੇ ਨੂੰ?
ਨਹੀਂ ਤੁਸੀਂ ਚਲੋ, ਮੈਂ ਆਇਆ ਫਿਰ, ਮੈਂ ਪਰਮੇਸ਼ਰ ਨਾਲ ਆਉਂਦਾ ਪਿੱਛੇ ਪਿੱਛੇ।
ਠੀਕ ਆ।
ਲਾਡੀ ਭਾਈ ਦੇ ਨਾਲ ਪਤਾ ਹੈਗਾ ਉਹਨੂੰ, ਹਲੇ ਫੋਨ ਕਰਨਾ ਹਲੇ ਮੈਂ। ਹਾਂ, ਹੁਣ ਪਰਿਵਾਰ ਵੱਡਾ ਹੋ ਨਾ, ਗੱਡੀਆਂ ਕੱਲਾ ਕੱਲਾ ਲੈ ਕੇ ਜਾ ਰਹੇ ਆ। ਲਾਡੀ ਆਪਣੀ, ਮੈਂ ਆਪਣੀ, ਸਾਰੇ ਆਪਣੀ ਆਪਣੀ ਲੈ ਕੇ ਜਾਣੇ ਗੱਡੀਆਂ। ਹੂੰ ਹਾਂ
ਬਾਈ ਨਹੀਂ, ਅਸੀਂ ਤਾਂ ਇਕੱਠੇ ਹੋ। ਹਾਂ, ਇੱਕ ਅੱਧੀ ਵਾਰ ਆਏ ਲੈ ਜੂੰਗਾ ਬੜੀ।
ਨਾ ਬਾਈ, ਸੋਹਣੀ ਬਾਈ। ਇਹ ਸਵਿਫਟ ਉਹਨਾਂ ਦੀ ਹੈ ਨਾ, ਮਰੂਤੀ ਵਾਲਿਆਂ ਦੀ ਹੈ। ਕਿਹੜੀ? ਬਲੈਨੋ? ਬਲੈਨੋ, ਹਾਂ।
ਸਮਾਨ ਚੱਕ ਲੈ ਕੱਕ।
ਆ ਜਾਓ ਗਿਆਨੀ, ਤੁਸੀਂ ਵੀ ਇੱਧਰ ਆਓ ਗਿਆਨੀ ਜੀ, ਇੱਕ ਦੋ ਗ- ਵਿਚਾਰਾਂ ਕਰੀਆਂ ਬੈਠ ਕੇ, ਆ ਜਾਓ। ਮੈਨੂੰ ਇੱਕ ਦੋ ਗੱਲਾਂ ਦੇ ਮੈਨੂੰ ਉੱਤਰ ਦਿਓ ਬਾਈ। ਇੱਕ ਤਾਂ ਹੁੰਦਾ ਅਚਾਨਚੱਕ, ਵੀ ਅਚਾਨਚੱਕ ਹੋਇਆ, ਇੱਕ ਹੁੰਦਾ ਜਾਣ ਕੇ। ਯਾਰ ਤੁਸੀਂ ਯਾਰ ਕੱਲ ਪਤਾ ਨਹੀਂ ਤੇ ਵੀ ਉਹਦੇ ਵੱਲ ਨੇ ਬੱਚਾ ਅਮਰੂਦ ਦੇ ਵਿੱਚ ਬੱਚੇ ਦਿੱਤੇ ਹੋਏ ਆ, ਤੁਸੀਂ ਜਾਣ ਕੇ ਸਿੱਟਤਾ ਉੱਪਰ ਯਾਰ ਬਨੇਰਾ। ਮੈਂ ਤਾਂ ਰਾਤ ਵੀਡੀਓ ਦੇਖੀ ਯਾਰ, ਧੱਕਾ ਮਾਰ ਕੇ ਤੁਸੀਂ ਉੱਪਰ ਸਿੱਟਤਾ ਉਹਦੇ ਯਾਰ। ਮੈਂ ਨਾਲੇ ਕਹਿੰਦਾ ਅਮਰੂਦ ਹੈਂ
ਬੱਚੇ ਦੇ ਚੱਕ ਚੱਕਦੇ ਤੇ ਪਹਿਲਾਂ ਹੀ, ਬੱਚੇ ਦੇ ਚੱਕਦੇ ਤੇ ਪਹਿਲਾਂ ਹੀ ਇੱਕ ਫੁੱਟ ਗਿਆ ਡੰਡਾ ਜੀ।
ਨਹੀਂ ਬੱਚੇ ਯਾਰ ਚੱਕਣ ਦਾ ਤੁਸੀਂ ਅਮਰੂਦ ਬਚਾ ਲੈਂਦੇ ਉਹਨਾਂ ਕੇ ਯਾਰ। ਕਿਉਂ ਅਮਰੂਦ ਕਾਹਨੂੰ ਤੋੜਾ, ਸਾਈਡ ਥੋੜਾ ਥੋੜਾ ਤੋੜ ਲੈਂਦੇ, ਬੱਚੇ ਦਾ ਤੁਸੀਂ ਚੱਕਦੇ ਚੱਲ ਠੀਕ ਹੈ, ਉਹਨਾਂ ਅਮਰੂਦੇ ਬਚਾ ਲੈਂਦੇ। ਹੁਣ ਲੋਕਾਂ ਬ- ਮੈਂ ਕਦੀ ਵੀਡੀਓ ਦੇਖ ਲੈ, ਫੋਨ ਪਰ ਫੋਨ ਆਈ ਜਾ ਰਿਹਾ ਬਾਹਰ ਤੇ, ਕਹਿੰਦਾ ਤੁਸੀਂ ਬਚਾ ਨਹੀਂ ਸਕਦੇ ਯਾਰ। ਮੈਂ ਕਿਹਾ ਮੈਂ ਮੈਂ ਹੈ ਹੀ ਨਹੀਂ, ਮੈਂ ਹੁਣ ਮੈਂ ਤੁਹਾਨੂੰ ਕਹਿ ਰੋਕ ਦੇਣਾ ਤੇ ਤੇ ਹਾਲੇ ਮਹਿਕ ਨੂੰ ਕਹਿੰਦਾ, ਮਹਿਕ ਵੀ ਸਾਹਮਣੇ ਵੀਡੀਓ ਬਣਾ ਰਿਹਾ ਉਹ ਤੁਹਾਡੀ, ਉਹ ਨਹੀਂ ਤਾਂ ਰੋਕ ਸਕਦਾ ਹੈਗਾ। ਨਹੀਂ ਯਾਰ, ਭਾਵੇਂ ਅਮਰੂਦ ਤਾਂ ਵੱਢ ਦਿੰਦੇ, ਜੜ ਤੇ ਵੱਢ ਦਿੰਦੇ, ਥੋੜੇ ਬਚਾ ਲੈਂਦੇ ਯਾਰ ਉਹਨੂੰ ਯਾਰ।
ਚਾਰ ਆਲਣੇ ਟੁੱਟੇ ਆ, ਚਾਰੇ ਲੈ ਆਇਓ।
ਹੈਂ?
ਚਾਰ ਆਲਣੇ ਟੁੱਟੇ ਆ, ਦੋ ਮਿੱਟੀ ਦੇ, ਦੋ ਦੂਏ।
ਹਾਂ, ਚਾਰ ਨਹੀਂ ਦਸ ਲਿਆਉਂਗਾ।
ਹਾਂ।
ਚਾਰ ਕਿਆ ਕਰਨਾ, ਦਸ ਟੰਗਾਂ ਲਿਆ ਕੇ। ਯਾਰ ਤੁਸੀਂ ਨਾ ਕੱਲ੍ਹ ਬਚਾ ਲੈਂਦੇ ਇੰਨਾ ਕੁ ਯਾਰ, ਅਮਰੂਦੇ ਬਚਾ ਲੈਂਦੇ ਆ, ਕਿਤੇ ਨਹੀਂ ਸਾਲੇ ਇੰਨੀ ਜਗ੍ਹਾ ਛੱਡੇ ਲੈਂਦੇ ਪਾਉਣੇ ਨੂੰ ਆਪਾਂ।
ਨਾ ਉਹ ਆਂਡੇ ਦਾ ਬਚਾ ਤੇ
ਉਹ ਆਂਡੇ ਦਾ ਬਚਾ ਲਏ, ਆਲਣ ਹੀ ਬਚਾ ਲੈ, ਅਮਰੂਦੇ ਛੱਡ ਦੇਣਾ ਤਾਂ ਇੰਨਾ ਕੁ ਆਪਾਂ ਨੇ।
ਆਲਣਾ ਵੀ ਚੱਕ ਕੇ ਰੱਖਤਾ ਤਾ ਉੱਧਰ।
ਉਹ ਯਾਰ ਆਲਣਾ ਤਾਂ ਰੱਖਿਆ ਉੱਥੇ, ਫਿਰ ਘੁੱਗੀ ਇੱਦਾਂ ਨਹੀਂ, ਫਿਰ ਦੁਬਾਰਾ ਨਹੀਂ ਬੈਠਦੀ ਉਹਦੇ ਭਰਾ ਕੇ।
ਨਾ ਆਂਡਾ ਲੈ ਗਈ ਉਹ ਚੱਕ ਕੇ।
ਹੈਂ, ਚੱਕ ਲੇਗੀ ਉਹ? ਕਿੱਦਾਂ ਲੈ ਗਈ ਯਾਰ ਆਂਡਾ ਉੱਥੇ?
ਅੱਛਾ।
ਹੈਂ, ਕਿੱਥੇ ਬੈਠੀ ਆ?
ਉੱਪਰ।
ਅੱਛਾ, ਆਹ ਰੱਖਿਆ ਤਾਂ ਆਲਣਾ ਇਹਨਾਂ ਨੇ ਆਹ ਚੱਕ ਕੇ ਇੱਥੇ ਤੇ। ਯਾਰ ਕਹਿੰਦੇ ਚਾਰ ਆਲਣੇ ਟੁੱਟੇ, ਦੱਸ। ਕੱਲ ਜਦ ਬਨੇਰਾ ਛੱਡਦੇ ਤੇ ਇਹ ਤੂੰ ਰੋਕ ਨਹੀਂ ਤਾਂ ਸਕਦਾ ਉਹਨਾਂ ਨੂੰ?
ਰੋਕਿਆ ਤਾਂ ਅੱਧਾ ਤੋੜਨ ਲੱਗਿਆ ਤਾ ਜੀ।
ਨਹੀਂ ਅੱਧਾ ਤੂੰ ਅਮਰੂਦ ਬਚਾਉਂਦਾ ਉਹਨਾਂ ਨੂੰ, ਕਹ ਅਮਰੂਦ ਨਾ ਤੋੜੋ।
ਅਮਰੂਦ ਤਾਂ ਬਚਾਇਆ ਤਾ ਜੀ।
ਫਿਰ ਉੱਪਰ ਅਮਰੂਦ ਪਹਿਲਾਂ ਤੁਸੀਂ ਆਲਣਾ ਚੱਕਦਾ ਉੱਪਰ ਤੇ, ਆਲਣਾ ਕਾਹਨੂੰ ਚੱਕਣਾ ਤਾਂ ਉਹਨੂੰ ਕਹੋ ਵੀ ਕੱਲੀ ਕੱਲੀ ਇੱਟ ਕਰਕੇ ਤੋੜ ਲਓ। ਤੇਰੀ ਸਭ ਤੋਂ ਬੜੀ ਗਲਤੀ, ਤੂੰ ਰੋਕਦਾ ਉਹਨਾਂ ਨੂੰ ਜਦੇ ਕਹ ਬਸ ਭਾਈ ਕੱਲੀ ਕੱਲੀ ਇੱਟ ਤੋੜੋ।
ਉਹਨਾਂ ਨੇ ਆਪਣਾ ਸੌਖਾ ਦੇਖਿਆ ਨਾ।
ਨਹੀਂ ਆਪਣਾ ਸੌਖਾ ਦੇਖਿਆ, ਤੂੰ ਅਮਰੂਦ ਤਾਂ ਬਚਾ ਲੈਂਦੇ। ਕਿਆ ਯਾਰ ਤੁਸੀਂ ਯਾਰ ਚਲਾਉਣੀ ਆਉਂਦੀ ਬਾਈ ਤੁਹਾਨੂੰ ਨਹੀਂ, ਇਹ ਬੰਦਾ ਨੂੰ ਨਹੀਂ ਆਉਂਦੀ ਹੈਗੀ, ਤੈਨੂੰ ਮਸ਼ੀਨ ਚਲਾਉਣੀ ਆਉਂਦੀ ਆ। ਖਿੱਚਦਾ ਖਿੱਚਦਾ ਸਾਰਾ ਕੰਮ। ਦੇਖੀ ਬਾਈ ਮੈਂ ਲੰਘ ਜਾ ਮਾੜਾ ਜਾ।
ਉਹਨੂੰ ਸਾਰਿਆਂ ਨੂੰ ਹੀ ਆਉਂਦੀ ਹੈ ਜੀ।
ਹਾਂ
ਇਹ ਇਹਨੂੰ ਹੁਣ ਇੱਕੋ ਬੰਦਾ ਚੱਲੂਗਾ ਜੀ।
ਅੱਛਾ, ਇੱਕੋ ਬੰਦਾ ਚਲੇ, ਵਾਰੀ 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 ਵਾਰੀ। ਤੁਸੀਂ ਕੱਲ੍ਹ ਕੇ ਜਾਣਾ ਮੋਟਰ ਪਰ ਨੂੰ? ਚੱਲ ਮੈਂ ਜਾਣਾ ਨਿੰਮਾ ਆ ਕੇ ਪੈ ਗਿਆ ਤਾਂ ਇੰਨੀ ਸੀਟ ਗਰਮ ਲੈ ਛਾਲੇ ਪਾ ਦੇਣੇ ਤੇ। ਓਹੋ ਕਿਆ ਕਰਾਂ, ਗੁੱਜਰ ਬਾਈ ਦੀ ਰੋਟੀ ਲੈ ਕੇ ਜਾਣੀ ਆ। ਗੁੱਜਰ ਬਾਈ ਨੇ ਵੀ ਕੰਮ ਖਿੱਚਿਆ ਪਿਆ, ਅੰਦਰ ਵਾਲਾ ਗਲੇਫ ਬਾਹਰ ਕੱਢਿਆ, ਸਰਾਣੇ ਬਾਹਰ ਕੱਢੇ, ਆਹ ਮੈਟ ਬਾਹਰ ਕੱਢਿਆ, ਉਹ ਸਾਹਮਣੇ ਚਾਦਰ ਪਾਈ ਹੋਈ ਆ। ਇੱਧਰ ਗੁਜਰਾਲ ਬੈਠਾ, ਬਹੁਤ ਕੰਮ ਕਰਦਾ ਯਾਰ ਤੂੰ, ਇੰਨਾ ਕੰਮ ਨਾ ਕਰੇ ਕਰ।
ਲੈ।
ਹਾਂ, ਇੰਨਾ ਜ਼ਿਆਦਾ ਕੰਮ ਕਰਦਾ ਤੂੰ ਇਹ,
ਨਹੀਂ।
ਤੇਰੇ ਕਰਕੇ ਨਾ ਮੇਰਾ ਪਛਵਾੜਾ ਜਲ ਗਿਆ ਅੱਜ।
ਦੁਬਾਰਾ ਜਾ ਗਿਆ।
ਹਾਂ, ਬੋਲਟ ਦੀ ਸੀਟ ਇੰਨੀ ਗਰਮ ਹੋ ਗਈ ਤੀ ਪੁੱਛੇ ਨਾ ਕੁਛ, ਇੱਕੋ ਲੱਖ ਕਰੰਟ ਨਹੀਂ ਲੱਗਦਾ ਹੁੰਦਾ, ਮੈਂ ਤਾਂ ਉਹੀ ਹਿਸਾਬ ਨਾਲ ਬੈਠਾ ਜਾ ਕੇ।
ਹਾਂ। ਇਹਨੂੰ ਛਾਵਾਂ ਖੜਾ ਦੇ ਹੁਣ ਤਾਂ ਹੁਣ ਹੁਣ।
ਹੁਣ ਨਾ ਸ਼ਾਮਾਂ, ਹੁਣ ਤਾਂ ਸ਼ਾਮਾਂ 'ਚ ਖੜਾ ਮੇਰਾ ਤੇਰੇ ਵੱਡੀ ਬੜੀ ਕੁਰਬਾਨੀ ਦਿੱਤੀ ਮੈਂ ਅੱਜ। ਉੱਪਰ ਤੋਂ ਨਹਾ ਕੇ ਆਇਆ, ਆਉਂਦੇ ਆਉਂਦੇ ਇੰਨੀ ਤੇਜ਼ ਧੁੱਪਾਂ ਪੈ ਰਹੀ ਆ, ਬਹੁਤ ਜ਼ਿਆਦਾ, ਬਹੁਤ ਹੀਟ ਨਾਲ ਧੁੱਪਾਂ ਪੈ ਰਹੀ। ਇਹਦਾ ਉੱਪਰ ਕਲਾਈਮੇਟ ਹੈ ਪੂਰਾ ਚੇ ਉਹ ਸਾਫ਼ ਹੋਇਆ ਹੋਇਆ, ਉਹਦੇ ਸੂਰਜ ਦੀਆਂ ਕਿਰਨਾਂ ਬੋਡੀ ਨੂੰ ਸਾੜ ਪਾ ਰਹੀ।
ਪਰਮੇਸ਼ਰ ਜੀ ਆ ਚੁੱਕੇ ਨੇ। ਅੱਜ ਤਾਂ ਵਾਕਈ ਏਸੀ ਚਾਹੀਦਾ, ਏਸੀ 'ਚ ਬੈਠੋ ਬਾਈ। ਬੜਾ ਸੂਰਜ ਤਪਣ ਲੱਗਿਆ ਹੋਇਆ। ਘਰ ਤੋਂ ਮੈਂ ਕਿਹਾ ਸੌ ਕੁ ਮੀਟਰ ਤੱਕ ਆਇਆ ਹੁਣ ਮੈਂ ਤੁਰ ਕੇ, ਪੂਰਾ ਗਰਮੀ ਗਰਮੀ ਹੋ ਗਈ, ਇੰਨਾ ਤੇਜ਼ ਵਰਦਾ ਸੂਰਜ। ਇੱਕ ਜਿਹੜੇ ਟੀਨਾਂ ਥੱਲੇ ਅਸੀਂ ਬੈਠੇ ਆ, ਆਹ ਦਿਨ ਵੀ ਦੇਖਣੇ ਤੇ ਪਰਮੇਸ਼ਰ ਯਾਰ।
ਉਹ ਤਾਂ ਹੈ ਹੀ ਹੈ।
ਉਹ ਦੇਖੀ ਦੇਖੀ ਦੀ ਬਚ ਬਚ ਕੇ ਬਚ ਕੇ। ਨਿੰਮਾ ਕਹਿੰਦਾ ਮੈਂ ਬਿਮਾਰ ਆ, ਅਗਲੀ ਵਾਰ ਚੱਲੂਗਾ ਕਹਿੰਦਾ ਮੈਂ। ਤੇ ਪਰਮੇਸ਼ਰ ਜਾਂਦਾ ਹੋਇਆ ਨਾ ਕਿਤੇ ਰਸਤੇ 'ਚ ਆਲਣੇ ਦੇਖਦੇ ਨੇ ਜਾਣਾ ਆਪਾਂ ਨੇ, ਆਪਾਂ ਨੇ ਦਸ ਆਲਣੇ ਲੈਣੇ ਯਾਰ।
ਠੀਕ ਹੈ।
ਹੂੰ ਇਹ ਕੰਮ ਕਰੀਏ ਯਾਰ।
ਕੋਕਲੇ ਵਾਲੇ।
ਉਹ ਯਾਰ ਪਤਾ ਕੀ ਕਰਿਆ ਘਰਾਂ ਯਾਰ, ਅਮਰੂਦ ਪਰ ਆਲਣਾ ਪਾਇਆ ਤਾਂ ਘੁੱਗੀ ਨੇ।
ਹੂੰ
ਨਾਲੇ ਮੈਂ ਉਹਨਾਂ ਨੂੰ ਕਹੀ ਜਾਂਦਾ ਪਤੰਦਰ ਨੂੰ, ਮੈਂ ਕਿਹਾ ਵੀ ਇਹਨੂੰ ਬਚਾਉਣਾ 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 ਯਾਰ। ਵਾ ਪੁੱਛੇ ਨਾ ਕੁਛ ਤੂੰ ਯਾਰ, ਗੱਲੇ ਬੰਦ ਕਰ ਹੁਣ ਤੂੰ ਇੱਥੇ ਬਸ। ਦਿਮਾਗ ਬੜਾ ਖਰਾਬ ਹੋਇਆ। ਮਹਾਰਾਜ ਆ ਕੇ ਅਰਦਾਸਾਂ ਕਰਦੇ ਆ, ਥੋੜ੍ਹੀ ਜਿਹੀ ਮਨ ਨੂੰ ਸ਼ਾਂਤੀ ਪਵੇ ਬਸ।
ਖਤਮ ਹੋ ਗਿਆ ਹੈ, ਬੰਦ ਹੋ ਗਿਆ। ਇਹਦੇ 'ਚ ਬੈਲੈਂਸ ਵੀ ਪਿਆ ਆਈ ਸੀ ਆਈ ਸੀ ਬੈਂਕ ਦਾ। ਪਹਿਲਾਂ ਟੈਂਪਰੇਰੀ ਨੰਬਰ ਤੇ ਚੱਲਦਾ ਸੀ, ਹੁਣ ਕੀ ਹੋ ਸਕਦਾ ਇਹਦਾ?
ਫਾਸਟੈਗ ਸਾਡੀ ਗੱਡੀ ਤਾਂ ਹੈ ਨਹੀਂ।
ਬੰਦ ਕਰਾ ਦਿਓ ਭਾਜੀ, ਬੰਦ ਹੋ ਗਿਆ।
ਪਰਮੇਸ਼ਵਰ ਦਾ ਜਿਹੜਾ ਪੁਰਾਣਾ ਫਾਸਟੈਗ ਤਾਂ ਉਹ ਆਹ ਖਰਾਬ ਹੋ ਗਿਆ। ਕਹਿੰਦੇ ਇਹ ਤਾਂ ਹੁਣ ਚੱਲਣਾ ਨਵਾਂ ਹੀ ਲੈਣਾ ਪੈਣਾ। ਹੁਣ ਪੰਜ ਸੌ ਰੁਪਏ ਦੇ ਵਿੱਚ ਪਤਾ ਨਹੀਂ ਕਿਆ ਕੁਛ ਕਿਹਾ ਉਹਨੇ, ਕਿਆ ਮੈਨੂੰ ਤਾਂ ਆਪ ਨਹੀਂ ਸਮਝ ਲੱਗੀ ਹੈਗੀ। ਐਂ ਲੈ ਕੇ ਪੰਜ ਸੌ ਫਲਾਣਾ ਪਾ ਕੇ ਵਿੱਚ ਧਮਕਾਣਾ ਪਾ ਕੇ। ਮੈਂ ਚੱਲ ਲਵਾ ਲੈ, ਹੁਣ ਲਾਉਣਾ ਤਾਂ ਪੈਣਾ। ਨਹੀਂ ਮੈਂ ਆਪਣੇ ਘਰ ਤੇ ਮੈਂ ਲੈ ਕੇ ਆਇਆ ਤਾਂ ਥਾਰ ਵਾਲਾ, ਮੈਨੇ ਇਹ ਚਲਾਵਾਂਗੇ। ਮੈਂ ਕਿਹਾ ਇਹ ਚਲਾ ਲੈ, ਕਹਿੰਦਾ ਨਾ, ਕਹਿੰਦਾ ਫਿਰ ਵੀ ਤਾਂ ਲੈਣਾ ਤਾਂ ਪੈਣੀ ਹੈ। ਘੱਟੋ ਘੱਟ ਦਰਬਾਰ ਸਾਹਿਬ ਨੂੰ ਜਾਂਦੇ ਚਾਰ ਟੋਲ ਟੋਲ ਪੈ ਜਾਂਦੇ ਆ ਪਹੁੰਚਣ ਤੱਕ। ਨਵਾਂ ਸ਼ਹਿਰ ਲੰਘ ਚੱਲੇ ਸਾਈਡੇ ਸਾਈਡ ਬਾਈਪਾਸ ਨੂੰ ਹੋ ਕੇ ਨਵਾਂ ਸ਼ਹਿਰ ਇਹ ਸਾਈਡ ਰਹਿ ਗਿਆ। ਕਦੇ ਕਿਸੇ ਟਾਈਮ ਵਿੱਚ ਨੂੰ ਲੰਘਦੇ ਹੁੰਦੇ ਸੀ, ਬਹੁਤ ਟ੍ਰੈਫਿਕ ਜਾਮ ਲੱਗਦੀ ਸੀ, ਪਰ ਹੁਣ ਬਾਹਰੇ ਵਾਰ ਪਤਾ ਹੀ ਨਹੀਂ ਲੱਗਦਾ ਹੈਗਾ ਰੋਡ ਪਰ। ਆਹ ਜਿਹੜਾ ਰੋਡ ਆ ਸੀਮੈਂਟ ਵਾਲਾ ਰੋਡ ਬਣਾਇਆ ਉਹਨਾਂ ਨੇ। ਇਹੋ ਜਿਹੀਆਂ ਸੜਕਾਂ ਬਣਾ ਦੇਣੀਆਂ, ਬੰਬ ਸੁੱਟੋ। ਤੁਹਾਨੂੰ ਯਾਦ ਆਇਆ ਕਿਹਦਾ ਡਾਇਲੌਗ ਤਾਂ ਇਹ? ਕਮੈਂਟ ਕਰਕੇ ਦੱਸਿਓ, ਬਹੁਤ ਫੇਮਸ ਹੋਤਾ ਡਾਇਲੌਗ। ਸੜਕਾਂ ਬਣੀਆਂ ਜਾ ਰਹੀਆਂ, ਤਰੱਕੀਆਂ ਹੋਈਆਂ ਜਾ ਰਹੀਆਂ। ਬੰਗੇ ਸ਼ਹਿਰ ਆ ਗਏ, ਰੋਡ ਤੇ ਰੋਡ ਬਣੀ ਜਾ ਰਹੇ ਨੇ, ਫਲਾਈਓਵਰ ਬਣੀ ਜਾ ਰਹੇ ਨੇ। ਇਹ ਵੀ ਉੱਪਰ ਉੱਪਰ ਲੰਘ ਚੱਲੇ ਹੁਣ ਅਸੀਂ। ਬੰਗਾ ਰਹਿ ਗਿਆ ਨੀਚੇ ਨੀਚੇ, ਅਸੀਂ ਉੱਪਰ ਉੱਪਰ ਪੁੱਜ ਕੇ। ਫਗਵਾੜਾ ਵੀ ਸਾਈਡ ਸਾਈਡ ਰਹਿ ਗਿਆ ਬਾਈ, ਸਾਈਡ ਸਾਈਡ ਲੰਘੀ ਜਾ ਰਹੇ ਅਸੀਂ, ਸਾਈਡ ਸਾਈਡ ਰਹਿ ਗਿਆ ਫਗਵਾੜਾ ਵੀ। ਬਰਗਰ ਹੀ ਖਾ ਲਈਏ, ਬਰਗਰ ਕਿੰਗ ਕਿੰਗ ਖਾਣਾ ਸੀ, ਬਰਗਰ ਛੱਡ ਦਿਓ, ਇਹਨਾਂ ਦਾ ਕਿੰਗ ਕੱਢੋ ਸਾਲੇ ਦਾ ਬਾਹਰ। ਅਸੀਂ ਨਾ ਆਹ ਆਰਡਰ ਕੀਤਾ ਆਨਲਾਈਨ। ਜੇ ਅਸੀਂ ਇਹਨਾਂ ਦਾ ਕੈਸ਼ ਜਾ ਕੇ ਲੈਂਦੇ ਡੇਢ ਸੌ ਰੁਪਏ ਦਾ, ਜੇ ਕਹਿੰਦਾ ਅਸੀਂ ਇੱਦਾਂ ਐਪਸ ਸਕੈਨ ਕਰਕੇ ਲੈਂਦੇ ਨਾ ਤਾਂ ਫਿਰ ਸੌ ਰੁਪਏ ਦਾ ਇਹ। ਫਿਰ ਅਸੀਂ ਇੱਥੇ ਇਹਨੂੰ ਕਰਿਆ ਸਕੈਨ ਆਹ, ਕਹਿਣ ਕਰ ਸੌ ਰੁਪਏ ਬਚਾਇਆ ਸੀ, ਨਹੀਂ ਸਾਨੂੰ ਡੇਢ ਸੌ ਦਾ ਦੇਣਾ ਤਾਂ ਉਹਨਾਂ ਨੇ, ਐਦਾਂ ਆਪਾਂ ਨੂੰ ਮਿਲਿਆ ਇਹ ਸੌ ਰੁਪਏ ਦਾ। ਤੇ ਚਾਹ ਵਿੱਚ ਪਤਾ ਨਹੀਂ ਲੱਗਿਆ ਵੀ ਕਦ ਜਲੰਧਰ ਲੰਘ ਗਿਆ। ਬਿਆਸ ਪੁਲ ਉੱਪਰ ਆ ਗਏ, ਇੱਥੇ ਹੁਣ ਨਾਕਾ ਲੱਗਿਆ ਹੁੰਦਾ ਕਈ ਵਾਰ। ਸਾਨੂੰ ਰੂਮ ਮਿਲ ਗਿਆ ਤੇ ਹੁਣ ਲੇਟ ਹੋ ਗਏ ਅਸੀਂ ਘਰ ਤੋਂ। ਅਸੀਂ ਸਵਾ ਕੁ ਤਿੰਨ ਚੱਲੇ ਤੇ ਸ਼ਾਮ ਦੇ ਸਵਾ ਸੱਤ ਹੋ ਚੱਲੇ। ਅਸੀਂ ਲੱਗਣਾ ਉਸ ਟਾਈਮ ਲਾਈਨ ਦੇ ਵਿੱਚ ਜਦੋਂ ਮਹਾਰਾਜ ਦਾ ਸੁਖਾਸਨ ਹੁੰਦਾ ਹੁੰਦਾ, ਉਸ ਟਾਈਮ ਥੋੜ੍ਹੀ ਸੰਗਤ ਘੱਟ ਜਾਂਦੀ, ਜੋ ਉਸ ਟਾਈਮ ਹੁਣ ਲਾਈਨ 'ਚ ਜਾ ਕੇ ਮੱਥਾ ਟੇਕਾਂਗੇ। ਥੋੜ੍ਹਾ ਟਾਈਮ ਪਰਮੇਸ਼ਰ ਕਹਿੰਦਾ ਮੇਰਾ ਥੋੜ੍ਹਾ ਜਿਹਾ ਸਿਰ ਦੁਖਦਾ ਤੇ ਜਾ ਕੇ ਗੋਲੀ ਲਿਆਈਏ ਇੱਕ। ਚੱਲੀਏ ਪਰਮੇਸ਼ਰ? ਚੱਲ ਮੈਂ ਹੀ ਲਿਆ, ਤੂੰ ਬੈਠ, ਮੈਂ ਲੈ ਕੇ ਆਊਂ ਤੇਰੇ ਵਾਸਤੇ। ਆਇਆ ਬਸ। ਮੈਂ ਥੋੜ੍ਹਾ ਢਿੱਲਾ ਲੱਗਦਾ, ਪਰਮੇਸ਼ਰ ਕਹਿੰਦਾ ਬੁਖਾਰ ਜਿਹਾ ਚੜ੍ਹਦਾ ਲੱਗਦਾ ਮੈਨੂੰ। ਮੈਂ ਚੱਲ ਤੂੰ, ਮੈਂ ਕਿਹਾ ਕਰ ਰੈਸਟ, ਮੈਂ ਹੀ ਲੈ ਕੇ ਆਉਂਦਾ ਜਾ ਕੇ ਗੋਲੀ। ਅੱਜ ਕੱਲ੍ਹ ਪਤਾ ਨਹੀਂ ਸੀਟ ਜੀ ਚੱਲੀ ਹੋਈ ਬੁਖਾਰ ਦੀ, ਫੇਰ ਦੁਬਾਰੇ ਬੁਖਾਰ, ਖੰਘ, ਜ਼ੁਕਾਮ। ਮੈਡੀਕਲ ਸਟੋਰ ਤੇ ਗੋਲੀਆਂ ਲੈ ਲਈਆਂ ਦੋ, ਹੁਣ ਪਰਮੇਸ਼ਰ ਨੂੰ ਖਿਲਾ ਕੇ ਤੇ ਲੱਗੇ ਜਾ ਕੇ ਲਾਈਨ 'ਚ। ਫਿਰ ਨਹਾਤਾ, ਫਰੈਸ਼ ਹੋਇਆ, ਮਜ਼ਾ ਆ ਗਿਆ ਠੰਡੇ ਠੰਡੇ ਪਾਣੀ ਦੇ ਨਾਲ ਨਹਾ ਕੇ। ਆਈ ਪਰਮੇਸ਼ਰ ਨੂੰ ਲੱਗੇ ਲਾਈਨ ਦੇ ਵਿੱਚ। ਵੈਸੇ ਨਹਾਉਣ ਦਾ ਕੋਈ ਫਾਇਦਾ ਤਾਂ ਹੋਣਾ ਨਹੀਂ, ਮੈਨੂੰ ਪਤਾ ਉੱਥੇ ਜਦੋਂ ਲਾਈਨ ਇੱਕ ਵਾਰ ਪੂਰਾ ਸਰੀਰ ਨੁੱਚੜ ਲੈਣਾ। ਚਲੋ ਕੋਈ ਨਹੀਂ, ਮਹਾਰਾਜ ਵਾਸਤੇ ਸਾਰੀਆਂ ਚੀਜ਼ਾਂ ਛੋਟੀਆਂ ਮੋਟੀਆਂ। ਆ ਜਾ ਜੀ।
ਮੈਂ ਚੱਪਲ
ਚੱਪਲ ਪਾਉਣੀ ਤਾਂ ਚਾਬੀ ਆਪਣੇ ਕੋਲ ਰੱਖ ਦਿਓ।
ਹਾਂ, ਮੈਂ ਚੱਪਲ ਇਹ ਵੀ ਸਹੀ ਮੇਰੇ।
ਗੱਲ ਕਰਾਂ ਨਾ, ਇਹਦੀ ਇੱਕ ਖਾਸੀਅਤ ਆ, ਇਹਦੇ ਨਾਲ ਗੱਡੀ ਪਾਰਕ ਅੱਗੇ ਲੱਗ ਜਾਂਦੀ ਆ।
ਪ੍ਰਭ ਡੋਰੀ ਹਾਥ ਤੁਮਾਰੇ, ਡੋਰੀ ਹਾਥ ਤੁਮਾਰੇ, ਪ੍ਰਭ ਡੋਰੀ ਹਾਥ ਤੁਮਾਰੇ, ਡੋਰ ਜੀ ਜੰਤ ਤੇਰੇ ਤਾਰੇ, ਜੀ ਜੰਤ ਤੇਰੇ ਤਾਰੇ,
ਇੱਥੋਂ ਤੋਂ ਪੰਜ ਕੁ ਮਿੰਟ ਲੱਗਦੇ ਆ ਦਰਬਾਰ ਸਾਹਿਬ ਜਾਣ ਨੂੰ, ਤੁਰ ਕੇ ਜਾਣੇ ਨੂੰ। ਮਹਾਰਾਜ।
ਡੋਰੀ ਹਾਥ ਤੁਮਾਰੇ, ਪ੍ਰਭ ਡੋਰੀ
ਮਹਾਰਾਜ ਦੇ ਕੁਆੜ ਬੰਦ ਹੋਣ ਤੜਕੇ ਤਿੰਨ ਵਜੇ ਚਾਰ ਵਜੇ ਖੁੱਲਣਗੇ। ਚਲੋ ਵੀ ਚਲੋ,
ਹਾਥ ਤੁਮਾਰੇ।
ਹੁਣ ਥੋੜ੍ਹਾ ਜਿਹਾ ਮਨ ਨੂੰ ਟਿਕਾ ਆ। ਅਸੀਂ ਵੜ ਗਏ ਤੇ ਕਿੰਨੇ ਵਜੇ ਚਲੇ ਗਏ ਦਰਬਾਰ ਸਾਹਿਬ ਆਪਾਂ? ਆਉਂਦੇ ਸੱਤ ਹੈਂ ਸੱਤ ਕੁ ਵਜੇ ਚਲੇ ਗਏ ਤੇ ਗਿਆਰਾਂ ਵਜੇ ਅਸੀਂ ਉੱਥੋਂ ਨਿਕਲੇ, ਚਾਰ ਘੰਟੇ ਲਾ ਕੇ ਆਏ ਪੂਰੇ।
ਸਵਾ ਕੁ ਸੱਤ, ਸਾਢੇ ਕੁ ਸੱਤ ਪਹੁੰਚ ਗਏ।
ਵਿੱਚ ਹਾਲੇ ਵੀ ਨਾ ਟੁੱਚੇ ਜਿਹੇ ਲੋਕ ਵਿੱਚ ਗਲਤ ਜਿਹੇ ਕਮੈਂਟ ਕਰੀ ਜਾਂਦੇ ਆ, ਮੁਰਗੇ ਵੀ ਤਾਂ ਖਾਂਦੇ ਹੀ ਆ, ਆਂਡੇ ਵੀ ਤਾਂ ਖਾਂਦੇ। ਉਹ ਵੀਰੇ ਉਹ ਖੇਤੀ ਕਰਦੇ ਆ, ਆਪਾਂ ਨਹੀਂ ਫਸਲ ਵੱਢ ਕੇ ਵੇਚ ਵੱਢ ਕੇ ਵੇਚਦੇ, ਇੱਕ ਤਰ੍ਹਾਂ ਦੀ ਖੇਤੀ ਹੈ। ਕਹਿੰਦੇ ਹੱਥੀਂ ਵੱਢੀ ਕੋਈ ਚੀਜ਼ ਖਾਧੀ ਨਹੀਂ ਜਾਂਦੀ ਹੈਗੀ ਯਾਰ। ਉੱਥੇ ਚਲੋ ਛੱਡੋ ਯਾਰ, ਕਿਹੜੇ ਮੂਰਖ ਲੋਕਾਂ ਨਾਲ ਮੈਂ ਕਿਹਨੇ ਸਮਝਾਈ ਜਾਊਂਗਾ ਯਾਰ, ਜਿਹੜੇ ਪਿਆਰ ਕਰਨੇ ਵਾਲੇ ਆ।
ਮੈਂ ਕਰੀ ਜਾਣੇ ਤਾਂ ਕਰੀ ਜਾਣੇ ਆ।
ਹਾਂ, ਇੱਕ ਬੰਦਾ ਮੈਨੂੰ ਹੁਣੇ ਹੁਣੇ ਫੋਨ ਆ ਲਿਆ, ਮੈਂ ਕਿਹਾ ਸੀ ਨਾ ਆਲਣੇ ਲੈਣ ਬਾਰੇ, ਉਹ ਕਹਿੰਦਾ ਵੀਰੇ ਆਲਣੇ ਇਹਨਾਂ 'ਚ ਨਹੀਂ ਰਹਿੰਦੇ ਉਹ ਆ ਕੇ, ਇਹਦੇ ਨਾਲ ਤਾਂ ਨਾ ਕਹਿੰਦਾ ਵੀ ਤੂੰ ਦਸ ਪੰਦਰਾਂ ਦਰਖਤ ਲਾ ਦੀ, ਉਹ ਉਹਨਾਂ ਵਿੱਚ ਆਲਣੇ ਬਣਾ ਕੇ ਉਹਨਾਂ 'ਚ ਰਹਿ ਲੈਣਗੇ ਉਹ। ਇਹ ਵੀ ਗੱਲ ਮੈਨੂੰ ਚੰਗੀ ਲੱਗੀ ਹੈਗੀ ਵੀ ਆਲਣੇ ਨਾਲੋਂ ਕਹਿੰਦਾ ਉਹਨਾਂ 'ਚ ਰਹਿੰਦੇ ਨਹੀਂ ਹੈਗੇ, ਉਹ ਕਹਿੰਦਾ ਉੱਥੇ ਹੀ ਪਏ ਗਲ 'ਚ, ਕਹਿੰਦਾ ਅਸੀਂ ਲਾ ਦਿੱਤੇ ਵੀ ਕੋਈ ਕੋਈ ਜਾਨਵਰ ਨਹੀਂ ਵਿੱਚ ਵੜਿਆ ਹੈਗਾ।
ਹੂੰ, ਸਹੀ ਹੈ।
ਇਹਦੇ ਨਾਲ ਕਹਿੰਦਾ ਤੂੰ ਦਰਖਤ ਲਈ ਦਰਖਤ ਲਾ ਦੇ, ਬੋਲ ਵੀ ਬੈਠ ਗਿਆ। ਚੱਲ ਪਰਮੇਸ਼ਰ ਖਾਈਏ ਰੋਟੀ ਫਿਰ, ਥਾਲੀ ਲਿਆਂਦੀ ਪੈਕ ਕਰਕੇ, ਦੋਨੇ ਭਰਾ ਹੁਣ ਬੈਠ ਕੇ ਖਾਂਦੇ ਆ ਫਿਰ।
ਹੂੰ।
ਦੂਜੀ ਸਵੇਰ ਹੋ ਗਈ ਆ ਤੇ ਚਾਰ ਵੱਜ ਕੇ ਉਨਤਾਲੀ ਮਿੰਟ ਹੋ ਚੁੱਕੇ ਨੇ। ਆ ਲਓ ਜੀ, ਚਾਰ ਵੱਜ ਕੇ ਉਨਤਾਲੀ ਮਿੰਟ। ਇਸ ਵਾਰੀ ਜਿਹੜੀ ਮੱਸਿਆ ਨਾ, ਦੋ ਮੱਸਿਆ ਇਸ ਵਾਰੀ, ਇੱਕ ਅੱਜ ਮੱਸਿਆ, ਇੱਕ ਕੱਲ੍ਹ ਨੂੰ ਮੱਸਿਆ। ਤੇ ਸਾਢੇ ਚਾਰ ਸੌ ਸਾਲਾਂ ਗੁਰੂ ਅਰਜਨ ਦੇਵ ਜੀ ਦਾ ਮਨਾਇਆ ਜਾ ਰਿਹਾ ਹੈ ਮਸਾਂ। ਮੈਂ ਕਹਿੰਦਾ ਅਸੀਂ ਤਿੰਨ ਕੁ ਘੰਟੇ ਸੁੱਤੇ ਹੋਣੇ ਆ ਨਾ, ਤਿੰਨ ਸਾਢੇ ਕੁ ਤਿੰਨ ਘੰਟੇ।
ਹਾਂ, ਤਿੰਨ ਵੀ ਨੀ, ਮੈਂ ਤਾਂ ਦੋ ਕੁ ਘੰਟੇ ਹੋਣੇ ਮਸਾਂ, ਦੋ ਢਾਈ।
ਹਾਂ, ਮੈਂ ਤਾਂ ਮੈਂ ਉਹ ਬੈੱਡ ਪਰ ਪੈ ਜੀ ਆਪਾਂ ਇੰਨੇ ਕੁ ਪਏ ਆ। ਤੇ ਬਾਕੀ ਮੈਂ ਕਿਹਾ ਦਰਬਾਰ ਸਾਹਿਬ ਆਏ ਹੋਏ ਆ, ਆਉਂਦੇ ਨੂੰ ਸਾਨੂੰ ਟਾਈਮ ਲੱਗ ਗਿਆ ਤਾਂ, ਤੇ ਹੁਣ ਫੇਰ ਆਪਣੇ ਭਾਈ ਅਰਦਾਸਾਂ ਬੇਨਤੀਆਂ ਕਰਕੇ ਤੇ ਚੱਲੀਏ। ਇੱਕ ਹਾਂ, ਜੇ ਦਰਬਾਰ ਸਾਹਿਬ ਆਉਂਦੇ ਹੁੰਦੇ ਨਾ, ਪੰਜ ਰੁਪਏ ਦੀ, ਦਸ ਰੁਪਏ ਦੀ ਜੋ ਵੀ ਤਿਲ ਭੁੱਟਾ ਆਪਣੇ ਕੋਲ ਹੈਗੀ ਹੈ, ਉਹਦੀ ਦੇਗ ਜ਼ਰੂਰ ਕਰਾਇਆ ਕਰੋ।
ਹਾਂ, ਬਿਲਕੁਲ।
ਉਹ ਕਿਉਂਕਿ ਜਦੋਂ ਅਰਦਾਸ ਹੁੰਦੀ ਹੈ, ਜਿਨ੍ਹਾਂ ਪ੍ਰੇਮੀਆਂ ਵੱਲੋਂ ਦੇਗਾਂ ਕਰਾਈਆਂ ਗਈਆਂ, ਸੋ ਖਜ਼ਾਨੇ ਭਰਪੂਰ ਰੱਖਣਾ, ਅਰਦਾਸ ਵਿੱਚ ਬੋਲਿਆ ਜਾਂਦਾ ਹੈ ਜ਼ਰੂਰ।
ਹੂੰ।
ਇਹ ਨਹੀਂ ਹੈ ਵੀ ਤੁਸੀਂ ਭਾਵੇਂ ਪੰਜ ਸੌ ਦੀ ਕਰਾਉਣੀ, ਹਜ਼ਾਰ ਦੀ ਕਰਾਉਣੀ, ਜਿੰਨੀ ਵੀ ਤੁਹਾਡੇ ਕੋਲ ਤਿਲ ਭੁੱਟਾ। ਮੈਂ ਅੱਜ ਪੰਜ ਪੁੱਛੂਗਾ ਅੱਜ ਵੀ ਕਿੰਨੇ ਤੋਂ ਦੇਗ ਸ਼ੁਰੂ ਹੋ ਜਾਂਦੀ ਜਿਹੜੀ ਆਪਾਂ ਗੁਰੂ ਘਰ 'ਚ ਦੇਗ ਕਰਾਉਂਦੇ ਹਾਂ, ਇਹ ਦ- ਮੈਂ ਦਸ ਤੇ ਸ਼ੁਰੂ ਹੋ ਜਾਂਦੀ ਹੋਣੀ ਆ, ਇੰਨੇ ਤਾਂ ਬੰਦੇ ਕੋਲ ਹੁੰਦਾ ਹੀ ਆ।
ਮੇਰਾ ਦਸ ਰੁਪਏ ਤੋਂ ਵੀ ਸ਼ੁਰੂ ਹੋ ਜਾਂਦੀ ਹੈ।
ਦਰਸ਼ਨੀ ਡਿਊਟੀ ਤੇ ਸੰਗਤਾਂ ਵਿਸ਼ਰਾਮ ਕਰ ਰਹੀਆਂ ਨੇ ਇੱਥੇ ਸਾਰੀਆਂ।
ਡੋਰੀ ਹਾਥ ਤੁਮਾਰੇ। ਸੋਈ ਕਰਾਏ ਸੋਈ ਕਰਾਏ ਜੋ ਤੁਧ ਭਾਵੈ, ਸੋਈ ਕਰਾਏ ਜੋ ਤੁਧ ਭਾਵੈ।
ਦੇਖ ਰਾਈ ਜਾ ਰਹੀ। ਹੁਣ ਪੁੱਛਦੇ ਆ ਕਿੰਨੇ ਦੀ, ਘੱਟ ਤੋਂ ਘੱਟ ਕਿੰਨੇ ਦੀ ਹੁੰਦੀ ਆ। ਮੈਂ ਕਰਾ ਲਈਆਂ ਤੇ ਮੈਂ ਪੁੱਛਿਆ ਉਹਨਾਂ ਨੂੰ, ਕਹਿੰਦੇ ਲਾਸਟ ਦੇਗ ਦਸ ਰੁਪਏ ਦੀ ਆ, ਇਸ ਤੋਂ ਘੱਟ ਨਹੀਂ। ਦਸ, ਗਿਆਰਾਂ, ਇੱਕੀ, ਇਕਵੰਜਾ, ਅੱਗੇ ਤੁਸੀਂ ਜਿੰਨੀ ਮਰਜ਼ੀ ਕਰਵਾ ਸਕਦੇ ਆ।
ਸੋਈ ਕਰਾਏ ਜੋ ਤੁਧ ਭਾਵੈ, ਸੋਈ ਕਰਾਏ।
ਇਸ ਵਾਰੀ ਸਾਰੇ ਕੰਮ ਫਾਸਟ ਹੁੰਦੇ ਜਾਂਦੇ ਗਏ। ਦੋ ਬੰਦੇ ਆਏ ਤੇ, ਨਹੀਂ ਤਾਂ ਪਿਛਲੀ ਵਾਰ ਅਸੀਂ ਅੱਠ ਨੌ ਜਣੇ ਤੇ।
ਛੇ ਵਜੇ ਵਿਹਲੇ ਹੋ ਗਏ।
ਪਹਿਲਾਂ ਤਾਂ ਡੇਢ ਦੋ ਘੰਟੇ ਦਾ ਰੂਮ 'ਚ ਲੱਗ ਗਏ ਨਹਾਉਣ ਧੋਣ ਨੂੰ, ਫਿਰ ਇੱਥੇ ਉਹ ਸਰੋਵਰ ਸਾਹਿਬ ਜਾ ਕੇ ਫਿਰ ਇਸ਼ਨਾਨ ਕੀਤਾ, ਫਿਰ ਇੱਥੇ ਟਾਈਮ। ਹੁਣ ਤਾਂ ਅਸੀਂ ਰੂਮ 'ਚ ਉੱਠੇ, ਨਹਾਤੇ, ਇੱਥੇ ਇੱਥੇ ਬਸ ਚੱਲ ਪਈ ਹੁਣ ਬਸ।
ਦੋ ਘੰਟੇ ਹੋ ਗਏ।
ਕਿਉਂਕਿ ਜੀ ਪਰਮੇਸ਼ਰ ਨੇ ਨੌ ਵਜੇ ਡਿਊਟੀ ਪਰ ਜਾਣਾ, ਉਸ ਤੋਂ ਪਹਿਲਾਂ ਪਹਿਲਾਂ ਪਹੁੰਚ ਜਾਣਾ ਹੈ।
ਗੱਡੀ ਹੈਂਡ ਗੱਡੀ ਹੈਂਡ ਓਵਰ ਕਰ
ਗੱਡੀ ਹੈਂਡ ਓਵਰ ਕਰਨੀ ਹੈ, ਸਰਕਾਰੀ ਗੱਡੀਆਂ, ਜੀਐਸਟੀ ਡਿਪਾਰਟਮੈਂਟ।
ਹੈਲਥ ਵਾਲਿਆਂ ਦੀ ਹੈ।
ਅੱਛਾ, ਹੈਲਥ ਵਾਲਿਆਂ ਦੀ ਹੈ, ਸਿਵਲ ਸਰਜਨ
ਕੀ ਕਰਦੇ ਨਾਲ
क्या बेच रहा है जिसको इसके पास इतनी भीड़ लगी है। ਕਿੰਨੇ ਕਿੰਨੇ ਦਾ ਬਾਈ ਇਹ? ਵੀਹ ਰੁਪਏ ਦਾ। ਮੈਂ ਫਿਰ ਤਿੰਨ ਪੈਕਟ ਲੈ ਲਏ ਨੇ ਮੈਂ ਪਰਮੇਸ਼ਰ। ਹੂੰ ਮੈਂ ਕਿਹਾ ਫਿਰ ਘਰ ਦੇ ਦੇਖਦੇ ਨਾ, ਸਾਡੇ ਛੋਟੀ ਜਿਹੀ ਕੁੜੀ ਆ ਜਾਂਦੀ ਆ ਵਿੱਕੀ ਰਾਂ ਦੀ ਨਾ, ਉਹ ਟੌਫੀਆਂ ਖਾਣ ਦਾ ਬਹੁਤ ਸ਼ੌਂਕ ਆ, ਫਿਰ ਉਹਨੂੰ ਦੇਈ ਦੀਆਂ ਫਿਰ। ਸਾਨੂੰ ਹੁਣ ਚਾਹ ਮਿਲ ਜਾਵੇ ਨਾ, ਫਿਰ ਥੋੜ੍ਹੀ ਜਿਹੀ ਹੋਰ ਐਨਰਜੀ ਜਿਹੀ ਆ ਜਾਊਗੀ, ਕਿਉਂਕਿ ਜਦੋਂ ਨਾ ਅਸੀਂ ਉੱਥੇ ਮਹਾਰਾਜ ਦਾ ਨਾਮ ਜਪ ਰਹੇ ਤੇ ਬੈਠੇ ਨੂੰ ਨੀਂਦ ਆ ਰਹੀ। ਹਾਂ, ਮਿਲ ਗਈ ਗੱਲ। ਚਾਹ ਹੈਗੀ? ਚਾਹ ਮਿਲ ਜਾਏਗਾ। ਹਾਂ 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 ਹਾਂ। ਤੇਰੀ ਮੈਂ ਕਿਹਾ ਕੋਈ ਆਇਆ ਗਿਆ। ਘੈਂਟ ਜੀ, ਦੋ ਕੱਪ ਚਾਹ ਬਣਾ ਫਿਰ, ਹੈ ਨਾ, ਬਣਾ ਦੇ, ਆ ਜਾ ਫਿਰ ਦੋ ਕੱਪ ਚਾਹ ਨੂੰ। ਟਾਈਮ ਤਾਂ ਲਾਇਆ,
ਤਾਂ ਸਵਾਦ ਵੀ ਆਇਆ।
ਪਰ ਚਾਹ ਮਾਲ ਵਾਲੀ ਬਣਾਈ ਹੈ, ਸਮਝ ਲਿਓ ਹੁਣ, ਮਿੱਠਾ ਪਾ ਕਾ। ਚੱਲੇ ਬਾਈ ਪਰਮੇਸ਼ਰ ਫਿਰ ਹੁਣ ਤਾਂ ਵੀ ਕੰਮ ਤੇ ਪਹੁੰਚਣਾ।
ਬਿਲਕੁਲ।
ਚੱਕ ਬੈਗ ਤੇ ਨਿਕਲੀ ਭਾਈ। ਅਲਵਿਦਾ ਕਹੀਏ, ਇੱਕ ਮਹੀਨੇ ਵਾਸਤੇ ਅਸੀਂ ਚਾਰਜ ਹੋ ਗਈ ਸਾਡੀ ਬੋਡੀ, ਫਿਰ ਚਾਰਜ ਕਰਨ ਆਵਾਂਗੇ।
ਹੂੰ, ਅਗਲੇ ਮਹੀਨੇ ਫੇਰ ਆਉਂਗਾ।
ਆ ਜਾ ਬਈ। ਹਵੇਲੀਆਂ ਛੱਡ ਕੇ ਲੱਕੀ ਵੈਸ਼ਨੂੰ ਢਾਬੇ 'ਚ ਆਏ ਆ। ਪਰਮੇਸ਼ਰ ਕਹਿੰਦਾ ਬੜੇ ਪੁਰਾਣੇ ਪੁਰਾਣੀਆਂ ਤਾਜ਼ਾਂ ਯਾਦਾਂ ਤਾਜ਼ੀਆਂ ਕਰੀਏ। ਮੈਂ ਵੈਸੇ ਫੇਲ ਕਰਤਾ ਦੇਣਾ, ਖਾਣਾ ਸਵਾਦ ਨਹੀਂ ਤਾਂ ਹੈਗਾ ਯਾਰ। ਹੁਣ ਦੇਖਦੇ ਜੇ ਖਾਣਾ ਸਵਾਦ ਹੋਇਆ ਤਾਂ ਠੀਕ ਹੈ, ਅੱਗੇ ਨੂੰ ਇੱਥੇ ਆ ਜਾ ਕਰਾਂਗੇ, ਨਹੀਂ ਛੱਡਦਾ ਫੇਰ ਫੇਲ, ਦੁਬਾਰਾ ਫੇਲ। ਪਰੌਂਠੇ ਖੱਦਰ ਬੜਾ ਲਿਆਂਦਾ ਦਿੱਤਾ ਤੇ ਭਾਈ ਗੱਲਬਾਤ
ਨਹੀਂ। ਹੂੰ, ਠੀਕ ਠੀਕ।
ਹੈਵੀ ਹੋਊਗਾ ਥੋੜਾ ਜਿਹਾ ਖਾਣਾ, ਇੱਕ ਇੱਕ ਤਾਂ ਇੱਕ ਹੋਰ ਖਾ ਲਿਆ।
ਸਵਾਦ ਹੈ ਬਾਈ ਪੂਰੇ ਇੱਕ ਨੰਬਰ। ਆ ਬਾਈ ਦੋ ਚਾਹ ਪਿਲਾ ਦੇ ਪਿਲਾ ਦੇ ਆਪਣੀ ਬਾਈ ਚਾਹ ਲੈ ਲੈ।
ਲੰਗਰ ਲਗਾਇਆ ਜਾ ਰਿਹਾ, ਸਾਰੀਆਂ ਸੰਗਤਾਂ ਨੂੰ ਬੇਨਤੀ ਕੀਤੀ ਕਿ ਦੁੱਧ ਦਾ ਲੰਗਰ ਛਕਣ ਦੀ ਕਿਰਪਾਲਤਾ ਕਰੋ।
ਚਾਹ ਬਾਈ, ਚਾਹ ਚਾਹ ਵਧੀਆ ਵਧੀਆ ਵਧੀਆ, ਸ਼ੁਕਰੀਆ ਬਾਈ, ਸ਼ੁਕਰੀਆ।
ਲਗਾਇਆ ਉਹਨਾਂ ਦਾ ਵੀ ਪਰਮਾਤਮਾ ਚੜ੍ਹਦੀ ਕਲਾ ਚ ਰੱਖੇ।
ਗੱਡੀ 'ਚ ਗੈਸ ਹੋ ਗਈ ਖਤਮ, ਗੈਸ ਭਰਾਉਣ ਲੱਗੇ ਆ। ਰੋਪੜ ਤੋਂ ਲੈ ਕੇ ਹਰਿਮੰਦਰ ਸਾਹਿਬ ਤੱਕ ਤੇਰਾਂ ਸੌ ਦੀ ਗੈਸ ਲੱਗ ਜਾਂਦੀ ਆ। ਥਾਰ ਮੇਰੀ ਖਾ ਜਾਂਦੀ ਆ ਤਿੰਨ ਹਜ਼ਾਰ ਦਾ, ਅਠਾਈ ਸੌ ਦਾ, ਪੱਚੀ ਸੌ ਇੱਥੇ ਤੱਕ,
ਡੀਜ਼ਲ ਵੀ ਮੁੜ ਜਾਂਦੀ ਪੰਦਰਾਂ ਕੁ ਚ।
ਡੀਜ਼ਲ ਪੰਦਰਾਂ ਸੌ ਤੱਕ। ਮੈਂ ਦੇਖਿਆ ਥਾਰ ਚੌਵੀ ਸੌ, ਤਿੰਨ ਹਜ਼ਾਰ ਦੇ ਵਿੱਚ ਵਿੱਚ ਮੁੜਦੀ ਆ,
ਅੱਧ ਅੱਧਾ ਅੱਧ ਫਰਕ ਪੈ ਜਾਂਦਾ।
ਅੱਧੋ ਅੱਧ ਦਾ ਫਰਕ ਪੈ ਜਾਂਦਾ। ਪਰ ਠੀਕ ਹੈ ਗੈਸ ਵਾਲੀ ਵੀ। ਮੈਂ ਹੁਣ ਸਾਡੀ ਪਲੈਨਿੰਗ ਇਹੀ ਚੱਲ ਰਹੀ ਸੀ ਕਿ ਗੈਸ ਵਾਲੀ ਗੱਡੀ ਵੀ ਲੱਤੀ ਜਾਵੇ ਇੱਕ, ਐ ਪੱਖੋਂ ਵੀ ਜਿੱਦਾਂ ਕੋਈ ਲੰਬਾ ਸਫ਼ਰ ਜਾਣਾ, ਠੀਕ ਨਹੀਂ। ਉਹ ਤਾਂ ਆਪਣੇ ਰੌਂਡੀਆਂ ਗੇੜੀਆਂ ਵਾਸਤੇ ਆ।
ਬਿਲਕੁਲ।
ਬੁਲਟ ਰੱਖਿਆ ਪਟਾਕੇ ਪਾਉਣ ਨੂੰ, ਥਾਰ ਰੱਖੀ ਇੱਕ ਘੁੰਮਣ ਘੁਮਾਉਣ ਨੂੰ,
ਹੂੰ ਹੂੰ
ਗੈਸ ਵਾਲੀ ਗੱਡੀ ਰੱਖੀ ਲੰਬੇ ਸਫ਼ਰਾਂ ਵਾਸਤੇ। ਇਹ ਸਿੰਗਰਾਂ ਨੂੰ ਕਿਸੇ ਨੂੰ ਗਾਣਾ ਭੇਜਣਾ ਪੈਣਾ ਸਾਨੂੰ ਹੁਣ ਵੀ ਆਹ ਗਾਣਾ ਵਿੱਚ ਮਿਕਸ ਕਰੋ, ਬੁਲਟ ਏਦਾਂ, ਥਾਰ ਏਦਾਂ, ਜਿਹੜੀ ਗੈਸ ਵਾਲੀ ਗੱਡੀ ਹੈ ਬਸ ਵਿੱਚ ਗਾਣੇ ਤਾਂ ਪਾਓ, ਇਹ ਹੁਣ ਨਹੀਂ ਪਾਉਣਾ ਹੈਗਾ।
ਹੂੰ
ਇਹ ਦਿਨਾਂ 'ਚ ਨਾ ਐਨ ਪੂਰਾ ਹਰਿਆ ਭਰਿਆ ਹੁੰਦਾ ਸਾਡੇ। ਹਾਂ, ਪਿੰਡ ਵਾਲਾ ਮੋੜ ਮੁੜ ਗਏ ਸੀ, ਇਹ ਪਿੰਡ ਪਿੰਡ ਵਾਲੀ ਸੜਕ ਮੁੜ ਗਏ, ਰੋਪੜ ਤੋਂ ਬੇਲਾ ਰੋਡ। ਲੈ ਬਾਈ ਪਿੰਡ ਵਾਲਾ ਮੋੜ ਮੁੜੀਏ। ਸ਼ੁਕਰੀਆ ਬਾਈ ਪਰਮੇਸ਼ਰ ਜੀ ਤੇਰਾ ਬਹੁਤ ਬਹੁਤ ਧੰਨਵਾਦ, ਇੰਨੀ ਦੂਰ ਤੋਂ ਘੁਮਾ ਕੇ ਲਿਆਇਆ ਬਾਈ।
ਹੂੰ ਵੀ ਆ ਕਰਦਾ ਯਾਰ। ਨਾ,
ਉਹਨੂੰ ਸੜਦੇ ਯਾਰ ਬਾਰ ਬਾਰ ਕਰੀ ਜਾਂਦਾ ਯਾਰ ਇਹ।
ਪਤਾ ਨਹੀਂ ਯਾਰ ਕਿਆ ਇਹਦੀ ਚੇਪ ਉਤਰ ਗਈ ਮੈਨੂੰ ਲੱਗਦਾ।
ਚੇਪ ਉਤਰ ਗਈ, ਪੁਰਾਣਾ ਪੁਰਾਣਾ ਹੋ ਗਿਆ ਇਹ,
ਐ ਤਾਂ ਪੁਰਾਣਾ ਹੋ ਗਿਆ, ਨਵਾਂ ਲੈਣਾ ਪੈਣਾ ਇਹ।
ਨਵਾਂ ਲੈਣਾ ਪੈਣਾ ਨਵਾਂ। ਹੌਲੀ ਲੈ ਹੌਰਨ ਮਾਰੀ, ਹੌਰਨ ਬਈ ਬਈ। ਹਾਂ ਲੈ ਫੇਰ ਕਰਕੇ ਦੇਖ ਲੈ,
ਫੇਰ ਰਹਿਣ ਦੋ, ਜਾ ਕੇ ਦਈਏ ਗੱਡੀ।
ਹੁਣ ਇੱਥੇ ਹੀ ਪਿਆ ਰਹਿਣ ਦੇ ਨੂੰ। ਹਾਂ ਓਕੇ ਬਾਏ। ਲੈ ਭਾਈ ਦੇਖੀਏ ਕਿੱਥੇ ਕੰਮ ਪਹੁੰਚਦਾ ਪਹੁੰਚਿਆ। ਮੈਨੂੰ ਬਾਏ ਨੂੰ ਵੀ ਥੋੜ੍ਹਾ ਹੀ ਟਾਈਮ ਹੋਇਆ। ਹਾਂ ਮੈਂ ਕਿਹਾ ਆਹ ਖਰਿਆ ਵਧੀਆ ਸਰੀਆ ਵਧੀਆ ਨਿਕਲਿਆ ਬਾਈ, ਹੈ ਨਾ? ਬਿਲਕੁਲ ਨਵੀਂ ਸਰੀਆ ਨਿਕਲਿਆ ਵਿੱਚ ਤੇ ਇਹਦਾ। ਬਾਈ ਆਪਣੇ ਨਵੇਂ ਘਰ ਆ ਗਏ।
ਨਵੇਂ ਘਰ ਆ ਗਏ ਭਾਈ, ਘਰੇ ਜਿੱਥੇ ਬੈਠੀ ਹੋਈ ਹਾਂ।
ਹਾਂ ਲੈ ਮੈਂ ਰੱਖ ਆਉਂਦਾ ਬੈਗ ਫੜ।
ਜੰਗਲਾਂ 'ਚ ਮੰਗਲ ਲੱਗੇ ਹੋਏ ਬਾਈ, ਜੰਗਲਾਂ 'ਚ ਮੰਗਲ। ਮੇਰਾ ਵੀ ਗੁਜ਼ਾਰਾ ਹੋ ਜਾਂਦਾ।
ਹਾਂ ਹੁਣ ਤੈਨੂੰ ਉੱਧਰ ਇੰਨੀ ਦੂਰ ਚੱਲ ਕੇ ਨਹੀਂ ਜਾਣਾ ਪੈਂਦਾ।
ਹੋਰ। ਹਾਂ, ਮੈਂ ਦੀ ਰਾਖੀ ਰੱਖਦੇ ਅੱਜ ਅਸੀਂ।
ਅੱਛਾ
ਹਾਂ।
ਅੱਜ ਕਹਿੰਦੇ ਉਹ ਵੀ ਕਰਾ ਦੂੰ।
ਅੱਜ ਅੱਜ ਠੀਕ ਹੈ ਥੋੜਾ ਜਿਹਾ ਮੌਸਮ ਅੰਦਰ ਠੰਡਾ ਅੱਜ
ਕੱਲ ਬਹੁਤ ਗਰਮੀ ਹੋਈ ਰਾਤ।
ਹੈ। ਰਾ ਸਵੇਰੇ ਹੀ ਬਹੁਤ ਗਰਮੀ ਸੀ ਬਈ।
ਰੱਬ ਰੱਖ।
ਸਵੇਰੇ ਮੰਮੀ ਦਰਬਾਰ ਸਾਹਿਬ ਅਸੀਂ ਗਏ, ਇੰਨੀ ਠੰਡ, ਉਹ ਗਰਮੀ ਲੱਗੇ, ਮੈਂ ਤਾਂ ਸ਼ਰਟ ਖੋਲ ਕੇ ਆਇਆ ਸੀ, ਬਨੈਣ 'ਚ ਆਇਆ ਮੈਂ।
ਮੈਂ ਕਹਿੰਦਾ ਰਾਤ ਬੁਰਾ ਹਾਲ, ਰਾਤ ਬਹੁਤ
ਹਾਂ, ਮੈਂ ਸ਼ਰਟ ਖੋਲ ਕੇ ਹਵਾ ਹਵਾ ਝੱਲੀ ਪਿੰਡੇ ਪਰ ਨੂੰ।
ਬੁਰਾ ਹੀ ਹਾਲ ਦੇ ਲੈ ਇਹਨਾਂ ਕੋਲ ਵੀ, ਪੱਖਿਆਂ ਕੋਲ ਵੀ ਬਾਲ ਉਤਰਦੇ।
ਹਾਂ ਹਾਂ ਓਕੇ ਜੀ, ਧੰਨਵਾਦ ਜੀ ਤੁਹਾਡਾ ਮੇਰਾ ਹੁਣ ਵੀਡੀਓ ਦੇਖਣ ਵਾਸਤੇ।
ਉਹ ਮੈਂ ਅਖਬਾਰ ਵਾਲੇ ਨੂੰ ਕਹੀ ਵੀ ਅਖਬਾਰ ਇੱਧਰ ਦੇ ਤੇ ਜਾਏ ਕਰ।
ਆਪਾਂ ਵੀਡੀਓ ਨੂੰ ਐਡਿਟ ਕਰੀਏ ਤੇ ਪਾਈਏ, ਦੋ ਦਿਨ ਦਾ ਇਕੱਠਾ ਬਲੌਗ ਹੋ ਗਿਆ। ਅਗਲਾ ਬਲੌਗ ਮੈਂ ਨਾ ਜਿੱਥੇ ਟਾਇਲਟ ਲੱਗੀ ਉੱਥੇ ਜਾਣਾ ਮੈਂ, ਉਹ ਬਲੌਗ ਬਣਾਉਂਦੇ ਫਿਰ ਉਹ ਦਿਖਾਉਂਦੇ ਸਾਨੂੰ ਜਿੱਥੇ ਟਾਇਲਟ ਲੱਗੀ, ਦੂਜੀ ਲੌਂਗ ਸੀਮੈਂਟ ਵਾਲੀ ਇੱਟ, ਉਹਨਾਂ ਮੇਰੀ ਗੱਲਬਾਤ ਹੋਈ ਹੈ।
ਉੱਧਰ ਦੇ ਦਿਓ, ਦੇਖੀ ਹੁਣ ਚਾਹੀਦੇ ਵੇ ਇੱਧਰ ਦੇ ਦੇਗਾ।
ਹੁਣ ਆਪਾਂ ਇਹ ਵੀਡੀਓ ਚੜ੍ਹੀ, ਅਗਲੀ ਵੀਡੀਓ ਬਣਾਉਂਦੇ ਫਿਰ। ਧੰਨਵਾਦ ਜੀ।